ਕੀ ਤੁਹਾਡੇ ਵੀ ਕਿਸੇ ਨੂੰ ਅਧਰੰਗ ਦੀ ਸ਼ਿਕਾਇਤ ਹੈ, ਪੈਰਾਲਾਈਜ਼ ਜਿਹਨੂੰ ਲਕਵਾ ਕਹਿ ਦਿੰਦੇ ਆ, ਜਾਂ ਤੁਹਾਡੇ ਰਿਸ਼ਤੇਦਾਰੀ 'ਚ, ਤਾਂ ਫ੍ਰੀ ਟੀਕਾ ਲਾਵਾਂਗੇ। ਧਿਆਨ ਨਾਲ ਸੁਣ ਲਓ, ਫ੍ਰੀ ਟੀਕਾ, ਬਹੁਤ ਹੀ ਵਧੀਆ ਰਿਜ਼ਲਟ ਨੇ। ਕੁਛ ਕੁ ਟਾਈਮ ਦੇ ਵਿੱਚ ਹੀ ਇਹਦੇ ਰਿਜ਼ਲਟ ਮਿਲ ਲੱਗਦੇ ਟੀਕੇ ਦੇ। ਅੱਜ ਦੇ ਦਿਨ, ਦਿਨ ਐਤਵਾਰ, ਤਰੀਕ ਅੱਜ ਹੈਗੀ ਜੀ ਇੱਕੀ, ਮਹੀਨਾ ਸੱਤਵਾਂ, ਦੇਖੋ ਜੀ, ਓਕੇ, ਇੱਕੀ ਜੁਲਾਈ, ਠੀਕ ਹੈ, ਤੁਹਾਨੂੰ ਪੁੱਠੀ ਦੀ ਨਹੀਂ ਹੁਣ, ਇੱਕ ਵਾਰ ਧਿਆਨ ਨਾਲ ਦੇਖ ਲਿਓ। ਇੱਕੀ ਜੁਲਾਈ ਸੱਤ ਵੱਜ ਕੇ ਛਿਆਲੀ ਮਿੰਟ ਤੇ ਵੀਡੀਓ ਬਣਾਈ ਹੈ, ਐਤਵਾਰ ਹੈ, ਠੀਕ ਹੈ, ਜੁਲਾਈ ਮਹੀਨਾ ਇੱਕੀ ਤਰੀਕ। ਅੱਜ ਸੱਤਰ ਤੋਂ ਪਚੱਤਰ ਜਾਣਿਆਂ ਦੇ ਜਿਹੜੇ ਆਪਾਂ ਇੰਜੈਕਸ਼ਨ ਲਗਾਏ ਨੇ ਤੇ ਉਹਨਾਂ ਨੂੰ ਇੱਕ ਇੱਕ ਇੰਜੈਕਸ਼ਨ ਨਾਲ ਦਿੱਤਾ ਹੈ, ਠੀਕ ਹੈ ਜੀ। ਕਿਸੇ ਨੂੰ ਪੰਦਰਾਂ ਦਿਨ ਬਾਅਦ ਬੁਲਾਇਆ, ਕਿਸੇ ਨੂੰ ਮਹੀਨੇ ਬਾਅਦ, ਉਹ ਪ੍ਰੋਬਲਮ ਦੇ ਹਿਸਾਬ ਨਾਲ। ਬਾਕੀ ਉਹਨਾਂ ਨੂੰ ਮੈਡੀਸਨ ਲਿਖ ਕੇ ਦਿੱਤੀ ਆ। ਰਿਜ਼ਲਟ ਸੌ ਪਰਸੈਂਟ ਮਿਲਣਗੇ। ਇੱਕ ਸ਼ੇਅਰ ਤੇ ਇੱਕ ਲਾਈਕ ਤੇ ਇੱਕ ਫੋਲੋ ਉਹਨਾਂ ਲਈ ਜਿਨ੍ਹਾਂ ਨੂੰ ਅਧਰੰਗ ਹੈ, ਤੁਹਾਡਾ ਰਿਸ਼ਤੇਦਾਰ ਹੈ, ਆਂਢੀ ਗੁਆਂਢੀ ਹੈ, ਕੋਈ ਗਰੀਬ ਗਰੂਬ ਹੈ। ਫ੍ਰੀ ਦੇ ਵਿੱਚ ਇੰਜੈਕਸ਼ਨ ਆ, ਕੋਈ ਪੈਸਾ ਨਹੀਂ, ਦਵਾਈ ਲਿਖ ਕੇ ਦਿੰਨੇ ਆ। ਨੰਬਰਾਂ ਤੇ ਫੋਨ ਕਰਕੇ ਸਾਨੂੰ ਮਿਲੋ ਤੇ ਅਧਰੰਗ ਦਾ ਸੌ ਪਰਸੈਂਟ ਇਲਾਜ ਪਾਓ ਫ੍ਰੀ ਦੇ ਵਿੱਚ। ਸ਼ੇਅਰ ਕਰਨਾ ਨਾ ਭੁੱਲਣਾ, ਵਾਹਿਗੁਰੂ ਨੂੰ ਜਾਣ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।